ਗੁਰਮਤਿ ਅਤੇ ਬਾਬਾ ਨਾਨਕ ਜੀ ਅਨੁਸਾਰ ਸੱਚਾ ਸੌਦਾ ਕੀ ਹੈ? ਆਪ ਜੀ ਨੇ ਉਹਨਾਂ ਅਖੌਤੀ ਸਾਧੂਆਂ ਨੂੰ ਸਮਝਾਇਆ ਕਿ ਘਰ-ਬਾਰ ਤੇ ਗ੍ਰਹਿਸਥ ਆਸ਼ਰਮ ਨੂੰ ਤਿਆਗ ਕੇ ਤੇ ਜੀਵਨ ਦੀਆਂ ਲੋੜਾਂ ਲਈ ਫਿਰ ਗ੍ਰਹਿਸਤੀਆਂ 'ਤੇ ਨਿਰਭਰ ਹੋ ਕੇ ਐਵੇਂ ਅੰਧ ਨਾ ਕਮਾਵੋ। ਆਪ ਜੀ ਨੇ ਉਹਨਾਂ ਨੂੰ ਉਪਦੇਸ਼ ਕੀਤਾ ਕਿ ਆਲਸ ਰੋਗ ਨੂੰ ਤਿਆਗ ਉੱਦਮੀ ਤੇ ਪਰਉਪਕਾਰੀ ਜੀਵਨ ਜੀਓ। ਇਸ ਤਰ੍ਹਾਂ ਤੁਸੀਂ ਸੱਚ ਨੂੰ ਪ੍ਰਾਪਤ ਸਾਧੂ ਹੋਵੋਗੇ। ਅਖੌਤੀ, ਆਲਸੀ, ਰੋਗੀ ਤੇ ਕਈ ਦਿਨਾਂ ਤੋਂ ਭੁੱਖੇ-ਭਾਣੇ ਸਾਧੂਆਂ ਨੂੰ ਸੋਝੀ ਆਈ ਤੇ ਉਹਨਾਂ ਨੇ ਗੁਰੂ ਜੀ ਤੋਂ ਸੱਚ ਲਿਆ। ਇਸ ਕਿਰਿਆ ਨੂੰ ਹੀ ਸੱਚਾ ਸੌਦਾ ਆਖਿਆ ਜਾਂਦਾ ਹੈ। ਸੱਚਾ ਵਿਸ਼ੇਸ਼ਣ ਹੈ ਸੰਗਿਆ ਸੱਚ ਤੋਂ, ਮਤਲਬ ਹੁੰਦਾ ਹੈ ਸੱਚ ਵਾਲਾ। ਸੱਚ ਉਸ ਨੂੰ ਆਖਦੇ ਹਨ ਜੋ ਨਿੱਤ ਹੋਵੇ। ਨਿੱਤ ਕੇਵਲ ਤੇ ਕੇਵਲ ਸਤਿ ਰੂਪ ਕਰਤਾਰ ਹੈ, ਜਿਸ ਨੂੰ ਗੁਰੂ ਨਾਨਕ ਸਾਹਿਬ ਨੇ ਜਪੁਜੀ ਸਾਹਿਬ ਵਿੱਚ ਆਦਿ ਸੱਚ ਜੁਗਾਦਿ ਸੱਚ ਆਖਿਆ ਹੈ। ਸੌਦਾ ਤੁਰਕੀ ਭਾਸ਼ਾ ਦਾ ਲਫ਼ਜ਼ ਹੈ। ਇਹ ਸੰਗਿਆ ਹੈ ਤੇ ਮਤਲਬ ਹੁੰਦਾ ਹੈ ਲੈਣ-ਦੇਣ ਯੋਗ ਵਸਤ ਜਿਸ ਦਾ ਵਪਾਰ ਕਰੀਏ। ਗੁਰੂ ਨਾਨਕ ਸਾਹਿਬ ਅਨੁਸਾਰ ਸੱਚ ਇੱਕ ਸੌਦਾ ਹੈ ਤੇ ਆਪ ਨੇ ਆਪਣੀ ਸਾਰੀ ਜੀਵਨ ਇਸ ਦਾ ਹੀ ਵਣਜ ਕਰਨ ਲਈ ਜ਼ੋਰ ਦਿੱਤਾ। ਸੱਚ ਵਖਰ ਧਨ ਰਾਸ ਲੈ ਪਾਈਐ ਗੁਰ ਪਰਗਾਸ। ਸੱਚ ਵਖਰ ਧੰਨ ਨਾਮ ਹੈ ਘਟ ਘਟ ਗਹਿਰ ਗੰਭੀਰ। ਵਣਜ ਕਰੋ ਵਣਜਾਰਿਓ ਵਖਰ ਲੈ ਸਮਾਨ। ਕੂੜ ਛੋਡ ਸਾਚੇ ਕੋ ਧਾਵੋ ਜੋ ਇੱਛੋ ਸੋਈ ਫਲ ਪਾਵੋ। ਸਾਚ ਵਖਰ ਕੇ ਵਪਾਰੀ ਵਿਰਲੇ ਲੈ ਲਾਹਾ ਸੌਦਾ ਕੀਨਾ ਹੈ। ਹਰਿ ਹਰਿ ਨਾਮ ਵਖਰ ਲੈ ਚੱਲੋ ਦਰਸਨ ਪਾਵੋ ਸਹਿਜ ਮਹਿਲੋ। ਗੁਰਮੁਖ ਖੋਜ ਲੈ ਜਨ ਪੂਰੇ ਇਹੋ ਸਮਦਰਸੀ ਚੀਨਾ ਹੈ। ਨਾਨਕ ਹੱਟ ਪੱਟਣ ਵਿਚ ਕਾਇਆ ਹਰਿ ਲੈਂਦੇ ਗੁਰਮੁਖ ਸੌਦਾ ਜੀਉ। ਸਾਧੂ ਉਹ ਹੈ ਜੋ ਘਰ-ਬਾਰ ਗ੍ਰਹਿਸਥ ਆਸ਼ਰਮ ਵਿੱਚ ਰਹਿੰਦਾ ਹੋਇਆ ਧਰਮ ਦੀ ਕਿਰਤ ਨਾਲ ਉਪਜੀਵਕਾ ਕਰਦਾ ਉਪਕਾਰੀ ਹੋ ਕੇ ਦੂਜਿਆਂ ਨੂੰ ਲਾਭ ਪਹੁੰਚਾਉਂਦਾ। ਘਰ ਸੰਸਾਰ ਤੇ ਵਿਹਾਰਾਂ ਨੂੰ ਚੰਗੀ ਰੀਤ ਨਾਲ ਕਰਦਾ ਹੋਇਆ ਹਰ ਵੇਲੇ ਆਪਣੇ ਮਾਲਕ ਕਰਤਾਰ ਨੂੰ ਯਾਦ ਰੱਖਦਾ ਹੈ। ਘਰ-ਬਾਰ ਤਿਆਗਣ ਵਾਲਾ ਅੰਧਾ ਤੇ ਉੱਦਮ ਨਾ ਕਰਨ ਵਾਲਾ ਆਲਸੀ ਰੋਗੀ ਹੈ, ਸਾਧੂ ਨਹੀਂ। ਰਹੇ ਬੇਬਾਣੀ ਮੜ੍ਹੀ ਮਸਾਣੀ, ਅੰਧ ਨਾ ਜਾਣੈ ਫਿਰ ਪਛਤਾਣੀ। ਮਨਮੁਖ ਲਹਿਰ ਘਰ ਤਜ ਵਗੂਚੇ ਅਵਰਾ ਕੇ ਘਰ ਹੈਰੇ। ਗ੍ਰਹਿ ਧਰਮ ਗਵਾਏ ਸਤਿਗੁਰ ਨਾ ਭੇਟੇ ਦੁਰਮਤਿ ਘੂਮਣ ਘੇਰੇ। ਸਤਿਸੰਗ ਮਿਲ ਹਰਿ ਹਰਿ ਜਪਿਆ ਵਿਣਸੈ ਆਲਸ ਰੋਗਾ ਜੀਉ। ਉੱਦਮ ਕਰਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ, ਧਿਆਂਦਿਆਂ ਤੂੰ ਪ੍ਰਭ ਮਿਲ ਨਾਨਕ ਉਤਰੀ ਚਿੰਤ। ਆਖਦੇ ਹਨ ਕਿ ਗੁਰੂ ਨਾਨਕ ਸਾਹਿਬ ਨੂੰ ਸੰਸਾਰਕ ਕਾਰ-ਵਿਹਾਰ ਵਿੱਚ ਪਾਉਣ ਲਈ ਮਾਤਾ-ਪਿਤਾ ਮਾਤਾ ਕਾਲੂ ਜੀ ਨੇ ਮਹਿਤਾ ਕਾਲੂ ਜੀ ਨੇ ਵੀਹ ਰੁਪਏ ਦਿੱਤੇ ਤੇ ਆਖਿਆ, ਜਾਓ ਕੋਈ ਖਰਾ ਸੌਦਾ ਕਰੋ। ਗੁਰੂ ਜੀ ਸੌਦਾ ਕਰਨ ਗਏ ਤਾਂ ਰਾਹ ਵਿੱਚ ਚੂੜਕਾਣੇ ਪਿੰਡੋਂ ਬਾਹਰ ਕੁਝ ਅਖੌਤੀ ਸਾਧੂ ਕਈ ਦਿਨਾਂ ਤੋਂ ਭੁੱਖੇ ਭਾਣੇ ਬੈਠੇ ਵੇਖੇ। ਆਪ ਜੀ ਨੇ ਉਹਨਾਂ ਅਖੌਤੀ ਸਾਧੂਆਂ ਨੂੰ ਸਮਝਾਇਆ ਕਿ ਘਰ-ਬਾਰ ਤੇ ਗ੍ਰਹਿਸਥ ਆਸ਼ਰਮ ਨੂੰ ਤਿਆਗ ਕੇ ਤੇ ਜੀਵਨ ਦੀਆਂ ਲੋੜਾਂ ਲਈ ਫਿਰ ਗ੍ਰਹਿਸਤੀਆਂ 'ਤੇ ਨਿਰਭਰ ਹੋ ਕੇ ਐਵੇਂ ਅੰਧ ਨਾ ਕਮਾਵੋ। ਆਪ ਜੀ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਕਿ ਆਲਸ ਰੋਗ ਤਿਆਗੋ, ਇਸ ਤਰ੍ਹਾਂ ਤੁਸੀਂ ਸੱਚ ਨੂੰ ਪ੍ਰਾਪਤ ਸਾਧੂ ਹੋਵੋਗੇ। ਗੁਰੂ ਜੀ ਨੇ ਸੱਚ ਦਿੱਤਾ ਤੇ ਸਾਧੂਆਂ ਨੇ ਸੱਚ ਲਿਆ, ਸੱਚ ਦਾ ਵਪਾਰ ਹੋਇਆ। ਜਿੱਥੇ ਇਹ ਘਟਨਾ ਹੋਈ, ਉੱਥੇ ਗੁਰਦੁਆਰਾ ਸੱਚਾ ਸੌਦਾ ਸੁਸ਼ੋਭਿਤ ਹੈ, ਕਿਉਂਕਿ ਸਾਧੂ ਕਈ ਦਿਨਾਂ ਤੋਂ ਭੁੱਖੇ ਬੈਠੇ ਸਨ। ਪਰਉਪਕਾਰੀ ਗੁਰੂ ਜੀ ਨੇ ਪਿਤਾ ਜੀ ਵੱਲੋਂ ਦਿੱਤੇ ਵੀਹ ਰੁਪਏ ਉਹਨਾਂ ਨੂੰ ਲੰਗਰ ਛਕਾਉਣ 'ਤੇ ਖਰਚ ਕਰ ਦਿੱਤੇ ਤੇ ਜਦੋਂ ਘਰ ਵਾਪਸ ਬਗੈਰ ਕਿਸੇ ਵਸਤੂ ਦੇ ਆਏ ਤਾਂ ਪਿਤਾ ਦੀ ਨਾਰਾਜ਼ਗੀ ਝੱਲਣੀ ਪਈ। ਸੱਚਾ ਸੌਦਾ ਜੋ ਕੀਤਾ ਸੀ। ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਬਿਨਾਂ ਸੱਚ ਦੇ ਉਪਦੇਸ਼ ਨੂੰ ਦੇਣ ਤੇ ਮੰਨਣ ਦੇ ਕਿਸੇ ਭੁੱਖੇ ਭਾਣੇ ਬੈਠੇ ਆਲਸ ਦੇ ਮਾਰੇ ਰੋਗੀ ਨੂੰ ਰੋਟੀ ਖਵਾਉਣੀ ਉਸ ਦੀ ਆਲਸੀ ਅਵਸਥਾ ਵਿੱਚ ਵਾਧਾ ਕਰਨਾ ਹੈ ਅਤੇ ਪਾਪ ਹੈ, ਸੱਚਾ ਸੌਦਾ ਨਹੀਂ।